ਸਭ ਤੋਂ ਵੱਡੀ Feroze Gandhi Market ਆ Ludhiana ਦੀ। ਦੇਖੋ ਸਭ ਇੱਥੇ ਕੋਰਟ ਕਚਹਿਰੀਆਂ, ਵੱਡੇ ਵੱਡੇ ਦਫ਼ਤਰ ਸਾਰੇ ਇੱਥੇ ਨੇ। ਆਹ ਦੇਖੋ ਸੜਕ ਦਾ ਕੀ ਹਾਲ ਹੋਇਆ ਪਿਆ, ਦੇਖੋ ਸਿਰੇ ਤੋਂ ਸਿਰੇ ਤੱਕ ਨਿਗਾਹ ਮਾਰ ਕੇ ਦੇਖੋ।
ਜੇ ਮੀਂਹ ਪੈਂਦਾ ਖੱਡੇ ਦਿਖਦੇ ਨਹੀਂਗੇ, ਠਾਹ ਵਿੱਚ ਵੱਜਦਾ ਕੁੜੀ ਮੁੰਡਾ ਜੀ, ਠਾਹ ਦਿੰਦੇ ਇੱਥੇ ਡਿੱਗਦੇ ਜੀ, ਸੱਟਾਂ ਵੱਜੀਆਂ ਖਰੋਚਾਂ ਜਾਂਦੇ ਨੇਗੇ। ਆਹ ਬਜਰੀ ਪਈ ਆ ਜੀ, ਆਉਂਦੇ ਆ ਪੱਚ ਲਾ ਕੇ ਚਲੇ ਜਾਂਦੇ ਜੀ, ਬਸ ਕੋਈ ਉਹਦਾ ਫਾਇਦਾ ਨਹੀਂਗਾ ਜੀ।
ਈ ਰਿਕਸ਼ਾ ਅੰਦਰ ਆਉਂਦੇ ਨਹੀਂ, ਕਹਿੰਦੇ ਕਿੱਥੋਂ ਅਸੀਂ ਆਪਣੀ ਗੱਡੀ ਥੋੜੀ ਪਲਟਾਣੀ ਹੈ।
ਪੈਦਲ ਚੱਲ ਕੇ
ਹਾਂਜੀ, ਉਹ ਸਾਨੂੰ ਬਾਹਰ ਉਤਾਰ ਦਿੰਦੇ ਨੇ, ਇੱਥੋਂ ਦੀ ਅਸੀਂ ਪੈਦਲ ਆਉਂਦੇ ਨੇ।
ਤੇ ਤਕਰੀਬਨ ਅਪ ਡਾਊਨ 60,000 ਬੰਦੇ ਦੀ ਹੋਣੀ ਹੈ। ਤੇ ਮੈਂ ਕਹਿੰਦਾ ਇੱਥੇ ਹਰੇਕ ਬੈਂਕ ਨੇ, ਹਰੇਕ ਆਫਿਸ ਨੇ ਇੱਥੇ, ਯਾਨੀ ਕਿ ਤੁਸੀਂ ਦੇਖ ਲਓ, ਮੈਂ ਕਹਿੰਦਾ ਬਾਰਿਸ਼ ਆ ਜਾਵੇ ਤੇ ਏਡੇ ਕੇ ਖੱਡੇ ਨੇ, ਬਲਕਿ ਇਹ ਰੋਡ ਇੱਧਰ ਆਉਣਾ ਚਾਹੀਦਾ ਵਾ, ਵਧੀਆ ਬਣਿਆ।
ਜੀ ਆ ਕੇ ਵਧੀਆ ਬਣਾ ਜਾਂਦੇ ਆ ਜੀ, ਜਾਂ ਨੂੰ ਕੋਈ ਤਾਰਾਂ ਵਾਲੇ ਆ ਗਿਆ, ਕੋਈ ਕਨੈਕਸ਼ਨ ਵਾਲੇ ਆ, ਉਹ ਪੱਟ ਕੇ ਚਲੇ ਜਾਂਦੇ ਆ ਜੀ। ਹਾਂ, ਕਾਰਪੋਰੇਸ਼ਨ ਵਾਲੇ ਵਿਚਾਰੇ ਬਣਾ ਕੇ ਚਲੇ ਜਾਂਦੇ ਆ, ਕੋਈ ਨਾ ਕੋਈ ਤਾਰਾਂ ਵਾਲਾ ਆ ਗਿਆ ਉਹ ਪੱਟ ਗਿਆ, ਕੋਈ ਸੀਵਰ ਵਾਲਾ ਉਹ ਪੱਟ ਗਿਆ।
ਇੱਥੇ ਦੇਖੋ ਮੀਂਹ ਪੈ ਜਾਂਦਾ, ਪਾਣੀ ਪੈ ਜਾਂਦਾ, ਦੇਖੋ ਫਿਰ ਉਸ ਟਾਈਮ ਆ ਕੇ ਤੁਸੀਂ ਵੀਡੀਓ ਬਣਾਓ, ਉੱਥੇ ਆ ਕੇ ਹਾਲ ਦੇਖੋ। ਜਿਹੜੇ ਬੱਚਿਆਂ ਨੂੰ ਨਹੀਂ ਪਤਾ ਵੀ ਮੋਟਰਸਾਈਕਲ ਸਕੂਟਰ ਤੇ ਆਉਂਦਾ, ਥਾਂ ਦੇ ਕੇ ਥੱਲੇ ਡਿੱਗਦਾ, ਮਰ ਵੀ ਸਕਦਾ ਜੀ, ਜਾਨ ਵੀ ਉਹਦੀ ਜਾ ਸਕਦੀ ਆ।
ਇੱਥੇ ਪਹਿਲੇ ਤਾਂ ਸੜਕਾਂ ਬਣਨੀ ਚਾਹੀਦੀ ਹੈ। ਡੀਸੀ ਸਾਹਿਬ ਦਾ ਆਫਿਸ ਨਾਲ ਹੈ, ਕਮਿਸ਼ਨਰ ਸਾਹਿਬ ਦਾ ਆਫਿਸ ਨਾਲ ਹੈ। ਇੱਥੇ ਦੇਖੋ ਤਾਂ ਸਹੀ ਸੜਕਾਂ ਦਾ ਹਾਲ, ਕੁਛ ਨਹੀਂ ਹੈ ਇੱਥੇ। ਮੈਂ ਕਹਿੰਦਾ A to Z ਕੰਮ ਹੋਣਾ ਚਾਹੀਦਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਇਸ ਵੇਲੇ ਹੈਗੇ Ludhiana ਸ਼ਹਿਰ ਦੇ Feroze Gandhi Market ਦੇ। ਤੁਸੀਂ ਦੇਖ ਸਕਦੇ ਹੋ ਕਿ ਇਹ ਗੱਡੇ ਜਿਹੜੇ ਹੈਗੇ ਨੇ Feroze Gandhi Market ਦੇ ਐਂਟਰ ਤੋਂ ਹੀ ਸ਼ੁਰੂ ਹੋ ਜਾਂਦੇ ਨੇ। ਤੁਹਾਨੂੰ ਦੱਸਦਾ ਕਿ 13 ਏਕੜ ਦੀ ਜਗ੍ਹਾ ਤੇ ਵਿੱਚ ਇਹ ਸਾਰਾ Feroze Gandhi Market ਬਣਿਆ, ਜਿੱਥੇ ਸਾਰੇ ਬੈਂਕ ਨੇ, ਵਪਾਰੀ ਦਫ਼ਤਰ ਹੈਗੇ ਨੇ। ਉਹਦੇ ਨਾਲ ਨਾਲ ਤੁਹਾਨੂੰ ਦੱਸਦਾ ਕਿ ਸਭ ਲੁਧਿਆਣੇ ਸ਼ਹਿਰ ਦਾ ਸਭ ਤੋਂ ਵੱਡਾ ਸਟਾਕ ਐਕਸਚੇਂਜ ਵੀ ਹੈਗਾ ਵੈ। ਲੇਕਿਨ ਤੁਹਾਨੂੰ ਦੱਸ ਦਵਾਂ ਕਿ ਇਹਦੇ ਵਿੱਚ ਡਿਵਲਪਮੈਂਟ ਕਰਨ ਵਾਸਤੇ ਤਕਰੀਬਨ ਤਕਰੀਬਨ 1.60 ਕਰੋੜ ਰੁਪਏ ਦੀ ਮਨਜ਼ੂਰੀ ਜਿਹੜੀ ਦਿੱਤੀ ਗਈ ਸੀਗੀ, ਲੇਕਿਨ ਹਲੇ ਡਿਜ਼ਾਈਨ ਕੰਪਲੀਟ ਜਿਹੜਾ ਵੈ ਉਹ ਨਹੀਂ ਹੋਇਆ ਪਿਆ, ਇਸ ਕਰਕੇ ਵੀ ਵਿੱਚੇ ਹੀ ਕੰਮ ਅਟਕਿਆ ਹੋਇਆ ਵੈ। ਤਕਰੀਬਨ ਇਸ Feroze Gandhi Market ਤੇ 60,000 ਲੋਕ ਜਿਹੜੇ ਨੇ ਇਹਨਾਂ ਗੱਡਿਆਂ ਦਾ ਡੇਲੀ ਸਾਹਮਣਾ ਕਰਦੇ ਪਏ ਨੇ। ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਸ਼ੁਭਮ ਹੈ ਜੀ।
ਕਿੰਨੇ ਸਮੇਂ ਤੋਂ Feroze Gandhi Market?
ਇੱਥੇ ਹੋ ਗਏ ਭਾਈ ਮੈਨੂੰ 7 ਸਾਲ ਹੋ ਗਏ ਨੇ ਕੰਮ ਕਰਦੇ ਨੂੰ। ਤੇ ਯਾਨੀ ਕਿ ਬਸ ਇੱਥੇ ਇਹ ਆ ਭਾਜੀ, ਆ ਖੱਡੇ ਦੇਖੋ, ਇੱਥੇ ਰੋਜ਼ ਦਾ ਨਾ ਨਾ ਕਰਦੇ ਤਕਰੀਬਨ ਅਪ ਡਾਊਨ 60,000 ਬੰਦੇ ਦੀ ਹੋਣੀ ਹੈ। ਤੇ ਮੈਂ ਕਹਿੰਦਾ ਇੱਥੇ ਹਰੇਕ ਬੈਂਕ ਨੇ, ਹਰੇਕ ਆਫਿਸ ਨੇ ਇੱਥੇ, ਯਾਨੀ ਕਿ ਤੁਸੀਂ ਦੇਖ ਲਓ, ਮੈਂ ਕਹਿੰਦਾ ਬਾਰਿਸ਼ ਆ ਜਾਵੇ ਤੇ ਏਡੇ ਕੇ ਖੱਡੇ ਨੇ, ਬਲਕਿ ਇਹ ਰੋਡ ਇੱਧਰ ਆਉਣਾ ਚਾਹੀਦਾ ਵਾ, ਵਧੀਆ ਬਣਿਆ। ਇਹ ਤਾਂ ਇੱਧਰ ਹੀ ਸੜਕ ਆ, ਜਿੱਦਾਂ ਮੈਂ ਕਹਿੰਦਾ ਪਿੰਡਾਂ 'ਚ ਯੂਪੀ 'ਚ ਨਹੀਂ ਬਣੀ ਸੜਕਾਂ, ਉੱਧਰ ਹੀ ਆਇਆ ਲੁਧਿਆਣੇ ਸ਼ਹਿਰ ਦੀ ਸੜਕਾਂ ਕਚਹਿਰੀ ਦੇ ਨਾਲ ਲੱਗਦੇ। ਇੱਥੇ ਯਾਨੀ ਕਿ ਮੈਂ ਕਹਿੰਦਾ ਤੁਸੀਂ ਪਿੱਛੇ ਕੈਮਰਾ ਨਾਲ ਦਿਖਾ ਵੀ ਸਕਦੇ ਹੋ, ਏਡੇ ਕੇ ਖੱਡੇ ਨੇ, ਇੱਥੇ ਕੋਈ ਸੁਵਿਧਾ ਨਹੀਂ ਆ ਭਾਈ ਇੱਥੇ। ਮੈਂ ਕਹਿੰਦਾ ਹਰੇਕ ਬੰਦਾ ਆਂਦਾ, ਬਹੁਤ ਪਰੇਸ਼ਾਨ ਹੁੰਦੇ ਆ।
ਤੋਂ ਕਿੰਨੀ ਪਰੇਸ਼ਾਨੀ ਹੈ?
ਮੈਂ ਕਹਿੰਦਾ ਜਾਮ ਭਾਜੀ ਇੱਥੇ 2-2 ਘੰਟੇ ਜਾਮ ਲੱਗ ਜਾਂਦੇ ਤੇ ਸਾਨੂੰ ਪਤਾ ਸਾਰੀ ਦਿਹਾੜੀ ਇੱਥੇ ਖਲਾਣ ਤੇ ਲੱਗ ਜਾਂਦੀ ਜਾਮ। ਨਹੀਂ, ਇੱਥੇ ਕੋਈ ਜਾਮ ਨਹੀਂ ਖੁੱਲਦਾ, ਨਾ ਕੋਈ ਕੁਛ। ਇੱਥੇ ਬਕਾਇਦਾ ਸੜਕਾਂ ਬਣਨੀਆਂ ਚਾਹੀਦੀਆਂ, ਸਾਰੀ ਸੁਵਿਧਾ ਨਾਲ ਹੋਣਾ ਚਾਹੀਦਾ ਕੰਮ, ਹੈ ਹੀ ਨਹੀਂ ਇੱਥੇ ਭਾਜੀ ਕੁਛ ਵੀ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ?
ਹਾਂਜੀ, ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਨਾ ਚਾਹਾਂਗਾ ਜੀ, ਇੱਥੇ ਪਹਿਲੇ ਤਾਂ ਸੜਕਾਂ ਬਣਨੀ ਚਾਹੀਦੀ ਹੈ। ਡੀਸੀ ਸਾਹਿਬ ਦਾ ਆਫਿਸ ਨਾਲ ਹੈ, ਕਮਿਸ਼ਨਰ ਸਾਹਿਬ ਦਾ ਆਫਿਸ ਨਾਲ ਹੈ। ਇੱਥੇ ਦੇਖੋ ਤਾਂ ਸਹੀ ਸੜਕਾਂ ਦਾ ਹਾਲ, ਕੁਛ ਨਹੀਂ ਹੈ ਇੱਥੇ। ਮੈਂ ਕਹਿੰਦਾ A to Z ਕੰਮ ਹੋਣਾ ਚਾਹੀਦਾ, ਆਪਣੀ ਸੜਕਾਂ ਬਣਨੀਆਂ ਚਾਹੀਦੀਆਂ। ਬਾਜੀ ਹੋ ਰਹੀ ਕੈਮਰੇ ਵਗੈਰਾ ਤਾਂ ਚਲੋ ਕੀ ਲੱਗਣੇ, ਤੇ ਸੜਕ ਹੀ ਬਣ ਜੇ ਉਹੀ ਬਹੁਤ ਹੈ।
ਕੈਮਰੇ ਵਗੈਰਾ, ਲਾਈਟਿੰਗ
ਖੱਡੇ ਦੇਖੋ ਪਿੱਛੇ ਕਿੱਡੇ ਨੇ, ਸਟਰੀਟ ਲਾਈਟਾਂ ਵੀ ਨਹੀਂ, ਕੁਛ ਵੀ ਨਹੀਂ ਹੈਗਾ ਜੀ ਇੱਥੇ।
ਤੇ ਲਾਈਟਾਂ, ਸਟਰੀਟ ਲਾਈਟਾਂ ਦੇ
ਦੇਖਿਆ ਜਾਵੇ ਤਾਂ ਬਹੁਤ ਬੁਰਾ ਹਾਲ ਹੈ ਇੱਥੇ।
ਕੀ ਸਮੱਸਿਆ ਅਗਰ ਇੱਥੇ ਫਿਰੋਜ਼ ਗਾਂਧੀ ਮਾਰਕੀਟ ਦੀ ਗੱਲ ਕਰੀਏ?
ਮੇਨ ਚੀਜ਼ ਆ ਭਾਜੀ ਸੜਕ ਦੀ ਸਮੱਸਿਆ ਜ਼ਿਆਦਾ। ਦੇਖੋ ਖੱਡੇ ਕਿੰਨੇ ਪਏ ਆ ਜੀ।
ਹੂੰ ਹੂੰ
ਆਹ ਦੇਖੋ ਇਸ ਟਾਈਮ ਇੱਧਰ ਖੱਡੇ ਕਿੰਨੇ ਜ਼ਿਆਦਾ ਖੱਡੇ ਹੋ ਚੁੱਕੇ ਆ।
ਹੂੰ
ਜੇ ਮੀਂਹ ਪੈਂਦਾ ਖੱਡੇ ਦਿਖਦੇ ਨਹੀਂਗੇ, ਠਾਹ ਵਿੱਚ ਵੱਜਦਾ ਕੁੜੀ ਮੁੰਡਾ ਜੀ, ਠਾਹ ਦਿੰਦੇ ਇੱਥੇ ਡਿੱਗਦੇ ਜੀ, ਸੱਟਾਂ ਵੱਜੀਆਂ ਖਰੋਚਾਂ ਜਾਂਦੇ ਨੇਗੇ। ਆਹ ਬਜਰੀ ਪਈ ਆ ਜੀ, ਆਉਂਦੇ ਆ ਪੱਚ ਲਾ ਕੇ ਚਲੇ ਜਾਂਦੇ ਜੀ, ਬਸ ਕੋਈ ਉਹਦਾ ਫਾਇਦਾ ਨਹੀਂਗਾ ਜੀ।
ਹੂੰ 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 ਜਾਮ ਦੀ ਕਿੰਨੀ ਸਮੱਸਿਆ ਇੱਥੇ?
ਉਹਦੇ ਵਿੱਚ ਕੀ ਰਹਿ ਗਿਆ? ਜਾਮ ਦੇ ਵਿੱਚ ਜੀ ਮੀਂਹ ਪੈ ਜਾਵੇ ਇੱਥੋਂ ਜਿੱਦਾਂ ਤੱਕ ਪੌਣਾ ਪੌਣਾ ਘੰਟਾ ਜਾਮ ਹੀ ਨਹੀਂ ਹਟਦਾ ਹੈਗਾ, ਘੰਟਾ ਜਾਮ ਰਹਿੰਦਾ ਵਾ।
ਹੂੰ ਹੂੰ
ਜੇ ਲਾਗੇ ਲੱਗ ਗਿਆ ਕਾਰਪੋਰੇਸ਼ਨ ਵਾਲੇ ਆ ਗਿਆ ਤੇ ਬਸ ਕਹਾਣੀ ਖਤਮ ਹੋ ਜਾਂਦੀ ਮੁੜ ਕੇ।
ਕਿੰਨੇ ਸਮੇਂ ਤੋਂ ਸੜਕਾਂ ਨੂੰ ਇੱਦਾਂ ਹੀ ਦੇਖ ਰਹੇ ਹੋ?
ਬਹੁਤ ਚਿਰ ਹੋ ਗਿਆ ਭਾਜੀ, ਆ ਕੇ ਵਧੀਆ ਬਣਾ ਜਾਂਦੇ ਆ ਜੀ, ਜਾਂ ਨੂੰ ਕੋਈ ਤਾਰਾਂ ਵਾਲੇ ਆ ਗਿਆ, ਕੋਈ ਕਨੈਕਸ਼ਨ ਵਾਲੇ ਉਹ ਪੱਟ ਕੇ ਚਲੇ ਜਾਂਦੇ ਜੀ।
ਪੱਟ ਕੇ ਚਲੇ।
ਹਾਂ, ਕਾਰਪੋਰੇਸ਼ਨ ਵਾਲੇ ਵਿਚਾਰੇ ਬਣਾ ਕੇ ਚਲੇ ਜਾਂਦੇ ਆ, ਕੋਈ ਨਾ ਕੋਈ ਤਾਰਾਂ ਵਾਲਾ ਆ ਗਿਆ ਉਹ ਪੱਟ ਗਿਆ, ਕੋਈ ਸੀਵਰ ਉਹ ਪੱਟ ਗਿਆ।
ਹੁਣ ਜਦ ਕਿ ਮੇਨ ਮਾਰਕੀਟ ਹੈ, ਸਾਰੇ ਬੈਂਕ ਇੱਥੇ ਹੈਗੇ ਨੇ, ਸਟਾਕ ਐਕਸਚੇਂਜ ਇੱਥੇ ਹੈਗੀ, ਫਿਰ ਵੀ ਇਹ ਕੰਡੀਸ਼ਨ ਹੈ ਕਿ ਪੂਰੀ ਦੀ ਪੂਰੀ ਸੜਕ ਟੁੱਟੀ ਹੋਈ ਹੈ।
ਉਹਦੇ ਵਿੱਚ ਭਾਜੀ ਹੁਣ ਤਾਂ ਇਹਨਾਂ ਜਿਹੜੇ ਮੋਹਤਬਾਰ ਜਿਹੜੇ ਕਮੇਟੀ ਵਾਲੇ ਬੰਦੇ ਆ ਹੈਗੇ ਆ ਕਾਰਪੋਰੇਸ਼ਨ ਜਿਨ੍ਹਾਂ ਦੇ ਹੱਥ ਆ, ਉਹਨਾਂ ਨੂੰ ਚਾਹੀਦਾ ਨਾ ਜ਼ਿਆਦਾ।
ਤੁਸੀਂ ਕੀ ਚਾਹੁੰਦੇ ਹੋ?
ਬਸ ਇਹੀ ਹੈ ਜੀ, ਪੱਛ ਭਰੇ ਜਾਣ ਜਾਂ ਸੜਕ ਬਣ ਜਾਵੇ ਪੂਰੀ ਆ।
ਹੂੰ ਹੂੰ
ਦੂਜੇ ਤੀਜੇ ਦਿਨ ਆਉਂਦੀ ਆ ਖਬਰ ਲੱਗਦੀ ਲੱਗਦੀ ਹੈ ਇੱਥੇ Feroze Gandhi Market ਦੀ ਮੇਨ ਰੋਡ ਦੀ ਆਹੀ ਬੱਸ ਦੀ।
ਹੂੰ
ਬਾਕੀ ਸਾਰੇ ਤੁਸੀਂ ਉੱਧਰ ਪਰੇ ਜਾਓਗੇ ਸਾਰੇ ਬਣਿਆ ਹੋਇਆ ਵਾ। ਆਹ ਦੇਖੋ ਵੀ ਪੂਰਾ ਮੇਨ ਰੋਡ ਇਸ ਟਾਈਮ ਖੱਡਿਆਂ ਨਾਲ ਭਰਿਆ ਪਿਆ ਵਾ ਇਹ। ਬਸ ਇਹੀ ਚੀਜ਼ ਆ ਜੀ, ਪੱਛ ਭਰੇ ਜਾਣ, ਕੁਛ ਫਰਕ ਬਣ ਜਾਵੇ, ਬਣ ਜਾਵੇ ਬਸ।
ਸਭ ਤੋਂ ਵੱਡੀ Feroze Gandhi Market ਆ Ludhiana ਦੀ। ਦੇਖੋ ਸਭ ਇੱਥੇ ਕੋਰਟ ਕਚਹਿਰੀਆਂ, ਵੱਡੇ ਵੱਡੇ ਦਫ਼ਤਰ ਸਾਰੇ ਇੱਥੇ ਨੇ। ਆਹ ਦੇਖੋ ਸੜਕ ਦਾ ਕੀ ਹਾਲ ਹੋਇਆ ਪਿਆ, ਦੇਖੋ ਸਿਰੇ ਦੇ ਸਿਰੇ ਤੱਕ ਨਿਗਾਹ ਮਾਰ ਕੇ ਦੇਖੋ। ਇੱਥੇ ਦੇਖੋ ਮੀਂਹ ਪੈ ਜਾਂਦਾ, ਪਾਣੀ ਪੈ ਜਾਂਦਾ, ਦੇਖੋ ਫਿਰ ਉਸ ਟਾਈਮ ਆ ਕੇ ਤੁਸੀਂ ਵੀਡੀਓ ਬਣਾਓ, ਉੱਥੇ ਆ ਕੇ ਹਾਲ ਦੇਖੋ। ਜਿਹੜੇ ਬੱਚਿਆਂ ਨੂੰ ਨਹੀਂ ਪਤਾ ਵੀ ਮੋਟਰਸਾਈਕਲ ਸਕੂਟਰ 'ਤੇ ਆਉਂਦਾ, ਥਾਂ ਦੇ ਕੇ ਥੱਲੇ ਡਿੱਗਦਾ, ਮਰ ਵੀ ਸਕਦਾ ਜੀ, ਜਾਨ ਵੀ ਉਹਦੀ ਜਾ ਸਕਦੀ ਆ। ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਜੀ। ਇਹਦਾ ਮਸਲਾ ਹੱਲ ਕਰੋ ਫਟਾਫਟ ਜੀ, ਸੜਕ ਬਣਾਓ। ਬਰਸਾਤ ਦਾ ਵੀ ਹਜੇ ਟਾਈਮ ਆ, ਹਜੇ ਬਰਸਾਤ ਵੀ ਗਈ ਨਹੀਂ ਜੀ, ਬਰਸਾਤ ਵੀ ਹਜੇ ਖੜ੍ਹੀ ਆ ਸਿਰ ਦੇ ਉੱਪਰ।
ਤੇ ਜਾਮ ਦੀ ਕਿੰਨੀ ਸਮੱਸਿਆ ਇੱਥੇ? ਕਹਿੰਦੇ ਜਾਮ ਹੁੰਦਾ
ਹਾਂਜੀ, ਇੱਥੇ ਜਾਮ ਤਾਂ ਜੀ ਬਹੁਤ ਲੱਗਦਾ। ਤੁਸੀਂ ਆ ਕੇ ਦੇਖੋਗੇ ਮੀਂਹ ਪੈਊਗਾ, ਅੱਧਾ ਕੁ ਘੰਟਾ ਮੀਂਹ ਪੈਂਦਾ ਜੀ, ਅੱਧੇ ਘੰਟੇ 'ਚ ਮੀਂਹ ਜਾਮ ਇੰਨਾ ਹੋ ਜਾਂਦਾ, ਜਿੰਨਾਂ ਨੇ ਜਾਣਾ ਨਾ ਅੱਧਾ ਘੰਟਾ ਲੱਗਣਾ, 2-2 ਘੰਟੇ ਇੱਥੇ ਲੱਗ ਜਾਂਦੇ ਆ ਜੀ।
ਤੇ ਮੀਂਹ 'ਚ ਜਾਮ ਪੈਂਦਾ ਜਾਂ ਅੱਗੇ ਰੋਜ਼ ਹੀ ਲੱਗਦਾ?
ਮੀਂਹ 'ਚ ਵੀ ਜਾਮ ਜ਼ਿਆਦਾ ਲੱਗਦਾ ਜੀ, ਉੱਦਾਂ ਤਾਂ ਜਾਮ ਲੱਗਦਾ ਲੱਗਦਾ ਜੀ, ਮੀਂਹ 'ਚ ਜਾਮ ਬਹੁਤ ਜ਼ਿਆਦਾ ਲੱਗਦਾ।
ਠੀਕ ਹੈ, ਉਹ ਆ ਜਿਹੜੇ ਪੇੜ ਪੂੜ ਕੱਟੇ ਅੱਜ ਬਾਹਰ ਸੜਕਾਂ ਤੇ ਪਏ ਨੇ,
ਇਹ ਤਾਂ ਦੇਖੋ ਜੀ ਉਠਾਉਣੇ ਚਾਹੀਦੇ ਆ ਪੇੜ, ਇੱਥੋਂ ਚੱਕਣੇ ਚਾਹੀਦੇ ਆ ਪੇੜ। ਹੁਣ ਥੱਲੇ ਪਏ ਨੇ ਤਾਂ ਕਾਰਾਂ ਦੇ ਉੱਪਰ ਵੀ ਆ ਕੇ ਡਿੱਗ ਸਕਦੇ ਨੇ ਜੀ ਪੇੜ। ਇਹਨਾਂ ਦਾ ਧਿਆਨ ਦੇਣਾ ਚਾਹੀਦਾ ਸਰਕਾਰਾਂ ਨੂੰ। ਸਰਕਾਰ ਧਿਆਨ ਨਹੀਂ ਦੇ ਰਹੀਆਂ ਜੀ ਇਸ ਕੰਮ ਵੱਲ। ਕੋਈ ਸੜਕ ਬਣਨੀ, ਜਿਹੜਾ ਕੋਈ ਮੇਨ ਕੰਮ ਉੱਧਰ ਹੀ ਧਿਆਨ ਦਿੰਦੀਆਂ ਨੇ, ਜਿੱਧਰ ਦੇਖੋ ਹੁਣ ਛੋਟੇ ਮੋਟੇ ਕੰਮ ਨੇ, ਸੜਕਾਂ ਬਣਨ ਵਾਲੀਆਂ ਨੇ, ਬਣਾਉਣੀਆਂ ਚਾਹੀਦੀਆਂ ਨੇ।
3 ਸਾਲਾਂ 'ਚ ਕਿੰਨਾ ਬਦਲਦਾ ਦੇਖਿਆ ਫਿਰੋਜ਼ ਗਾਂਧੀ ਮਾਰਕੀਟ?
ਬਦਲਦਾ ਕੀ ਹੈ ਜੀ, ਭਰ ਕੇ ਉੱਪਰ ਉੱਪਰ ਪਤਲਾ ਪਤਲਾ ਪਾ ਜਾਂਦੇ ਆ ਜੀ, ਮੁੜ ਕੇ ਫੇਰ ਮੀਂਹ ਪੈਂਦਾ ਜਦੀ ਫੇਰ ਉਖੜ ਖੜਦੀ ਹੈ ਜੀ ਇਹ ਸੜਕ। ਟੋਏ ਪੈ ਜਾਂਦੇ ਆ ਇੱਥੇ, ਬੁਰਾ ਹਾਲ ਆ। ਕੁੜੀਆਂ ਬਹੁਤ ਐਕਟੀਵਾ 'ਤੇ ਜਾਂਦੀਆਂ ਨੇ, ਟੋਇਆਂ ਪਤਾ ਨਹੀਂ ਲੱਗਦਾ ਡਿੱਗ ਪੈਂਦੀਆਂ ਜੀ। ਅਤੇ ਪੂਰਾ ਕੋਈ ਧਿਆਨ ਨਹੀਂ ਦੇ ਰਿਹਾ ਜੀ ਇਸ ਪਾਸੇ।
ਧਿਆਨ ਨਹੀਂ ਦੇਣਾ।
ਨਹੀਂ, ਜਾਮ ਤਾਂ ਇੱਥੇ ਬਹੁਤ ਲੱਗਦਾ ਜੀ, ਮੀਂਹ 'ਚ ਪਾਣੀ ਖੜ੍ਹ ਜਾਂਦਾ ਜੀ, ਬੁਰਾ ਹਾਲ ਹੋ ਜਾਂਦਾ ਜੀ।
ਜਾਮ ਦੀ ਕਿੰਨੀ ਸਮੱਸਿਆ ਰਹਿੰਦੀ ਹੈ?
ਦਿਖਦੇ ਮੀਂਹ ਦੇ ਵਿੱਚ ਜ਼ਿਆਦਾ ਨੇ।
ਬਹੁਤ ਆਉਂਦੀ ਹੈ, ਜਦੋਂ ਕੋਈ ਵਾਹੀਕਲ ਅੰਦਰ ਹੀ ਨਹੀਂ ਆਉਂਦਾ, ਬਾਹਰ ਹੀ ਉਤਾਰ ਦਿੰਦੇ ਨੇ, ਕਹਿੰਦੇ ਕਿ ਇੱਥੋਂ ਫਿਰ ਗੱਡੀ ਪਲਟਣ ਦਾ ਵੀ ਡਰ ਰਹਿੰਦਾ।
ਤੇ ਈ ਰਿਕਸ਼ਾ ਦੀ ਵੀ ਸਮੱਸਿਆ ਆ ਰਹੀ ਕਿ ਗੱਡੀ ਪਲਟਣ
ਹਾਂਜੀ, ਈ ਰਿਕਸ਼ਾ ਅੰਦਰ ਆਉਂਦੇ ਨਹੀਂ, ਕਹਿੰਦੇ ਕਿ ਇੱਥੋਂ ਅਸੀਂ ਆਪਣੀ ਗੱਡੀ ਥੋੜ੍ਹੀ ਪਲਟਾਣੀ ਆ।
ਤੇ ਰੋਜ਼ ਤੁਹਾਨੂੰ ਪੈਦਲ ਚੱਲਣਾ ਕੇ ਆਉਣਾ ਪੈਂਦਾ?
ਹਾਂਜੀ, ਉਹ ਸਾਨੂੰ ਬਾਹਰ ਉਤਾਰ ਦਿੰਦੇ ਨੇ, ਇੱਥੋਂ ਦੀ ਅਸੀਂ ਪੈਦਲ ਆਉਂਦੇ ਅੰਦਰ।
ਤੇ ਕਿੰਨੇ ਟਾਈਮ ਤੋਂ ਖੱਡੇ ਤੇ ਦੇਖ ਰਹੇ ਹੋ ਤੁਸੀਂ?
ਮੈਂ ਤੇ 3-4 ਮਹੀਨੇ ਹੋ ਗਏ ਕੰਮ ਕਰਦੇ ਨੂੰ, ਉਦੋਂ ਤੋਂ ਇੱਥੇ।
ਉਹ ਤਾਂ ਖੱਡੇ ਤੇ ਹੀ ਆ ਰਹੇ ਆ। ਤੇ ਜਾਮ ਕਿੰਨਾ ਲੱਗਦਾ ਇੱਥੇ? ਜਾਮ ਦੀ ਪਰੇਸ਼ਾਨੀ ਕਿੰਨੀ ਹੈ?
ਜਾਮ ਤਾਂ ਲੱਗਦਾ ਹੈ ਕਿਉਂਕਿ ਗੱਡੀਆਂ ਦੇ ਕਰਕੇ ਕੀ ਖੱਡਿਆਂ ਤੋਂ ਉਰੇ ਪਰੇ ਕਰਕੇ ਉਤਾਰਨੇ ਪੈਂਦੇ ਆ, ਤਾਂ ਕਰਕੇ ਉੱਥੇ ਖੱਡਿਆਂ ਤੋਂ ਵੀ ਪ੍ਰੋਬਲਮ ਬਹੁਤ ਆਉਂਦੀ ਹੈ ਜੀ।
ਤੇ ਕੀ ਚਾਹੁੰਦੇ ਹੋ ਕਿ ਕੀ ਕਹਿਣਾ?
ਪਾਣੀ ਖੜਾ ਹੋ ਜਾਂਦਾ ਜਦੋਂ ਮੀਂਹ ਬਾਰਿਸ਼ ਵਗੈਰਾ ਪੈਂਦੀ, ਪਾਣੀ ਬਹੁਤ ਜ਼ਿਆਦਾ ਖੜਾ ਹੁੰਦਾ ਹੈ। ਫਿਰ ਕੋਈ ਵੀ ਅੰਦਰ ਵਾਹੀਕਲ ਜਾਣਾ ਬਹੁਤ ਉਦੋਂ ਔਖਾ ਹੁੰਦਾ ਵਾ ਵੀ।
ਕਿੰਨੀ ਸਮੱਸਿਆ ਆਉਂਦੀ ਨੇ?
ਐਕਚੁਅਲੀ ਨਾ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਬਾਰਿਸ਼ ਦੇ ਵਿੱਚ, ਜਦੋਂ ਪਾਣੀ ਇਕੱਠਾ ਹੋ ਜਾਂਦਾ ਨਾ, ਫਿਰ ਐਕਚੁਅਲੀ ਲੰਘਣ ਲੱਗਿਆ ਵੀ ਡਰ ਲੱਗਦਾ। ਮੇਨ ਪ੍ਰੋਬਲਮ ਬਾਰਿਸ਼ ਦੇ ਟਾਈਮ ਜਾਂਦੀ ਹੈ।
ਟੋਏ ਬਹੁਤ ਨੇ।
ਕਿੰਨੀ ਸਮੱਸਿਆ ਰਹਿੰਦੀ ਇੱਥੇ?
ਹਾਂਜੀ।
ਜਾਮ ਦੀ ਕਿੰਨੀ ਸਮੱਸਿਆ ਰਹਿੰਦੀ ਹੈ?
ਜਾਮ ਇੱਦਾਂ ਨਾ ਹੁਣ ਇਕੱਠੀਆਂ ਜਦੋਂ ਦੋ ਤਿੰਨ ਗੱਡੀਆਂ ਆ ਕੇ ਫਸ ਜਾਂਦੀਆਂ, ਉਹ ਤਾਂ ਫਿਰ ਇੱਦਾਂ ਹੀ ਚੱਲ ਬਾਹਰ ਤੱਕ ਤਾਂ ਇੱਦਾਂ ਹੀ ਮਗਰ ਲੱਗ ਕੇ ਜਾਣਾ ਪੈਂਦਾ। ਬੈਕ ਸਾਈਡ 'ਤੇ ਵੀ ਇੱਦਾਂ ਹੀ ਹੈ।
ਲੇਕਿਨ ਵੱਡੀ ਗੱਲ ਇੱਥੇ ਸਾਹਮਣੇ ਇਹ ਆ ਰਹੀ ਹੈ ਕਿ ਇਹਨਾਂ ਗੱਡੀਆਂ ਦੇ ਉੱਪਰ ਤੁਸੀਂ ਦੇਖੋ ਤਾਂ ਉੱਪਰ ਸਾਰੇ ਦਰਖਤ ਜਿਹੜੇ ਤੁਹਾਨੂੰ ਕੱਟੇ ਹੋਏ ਨਜ਼ਰ ਆਣਗੇ, ਵੱਡੇ ਵੱਡੇ ਦਰਖਤ ਜਿਹੜੇ ਨੇ ਤੁਹਾਨੂੰ ਕੱਟੇ ਹੋਏ ਨਜ਼ਰ ਆਣਗੇ। ਲੋਕ ਪਰੇਸ਼ਾਨ ਹੈਗੇ ਨੇ। ਤੁਸੀਂ ਦੇਖੋ ਕਿ ਕਿਸ ਪ੍ਰਕਾਰ ਦੇ ਨਾਲ ਇਹ ਸਾਰੇ ਦਰਖਤਾਂ ਨੂੰ ਸੜਕਾਂ ਤੇ ਇੱਕਦਮ ਲਗਾ ਦਿੱਤਾ ਗਿਆ ਹੈਗਾ ਵੈ। ਉਹ ਤੁਸੀਂ ਉੱਪਰ ਦਰਖਤ ਦੇਖ ਸਕਦੇ ਹੋ ਜੋ ਕਿ ਕੱਟ ਕੇ ਉੱਪਰ ਹੀ ਰੱਖ ਦਿੱਤਾ ਗਿਆ ਹੈ, ਜਿੱਥੇ ਕਾਰ ਪਾਰਕਿੰਗ ਵਾਲਾ ਸਾਫ਼ ਤੌਰ ਤੇ ਕਹਿਣਾ ਵਾ ਕਿ ਸਾਡਾ ਅੱਜ ਜਿਹੜਾ ਇੱਥੇ ਵੇ ਹਜ਼ਾਰਾਂ ਦਾ ਜਿਹੜਾ ਨੁਕਸਾਨ ਹੋ ਸਕਦਾ ਹੈਗਾ ਵਾ। ਸੋ ਇਹ ਸਾਰੀਆਂ ਜਿਹੜੀ ਚਿੰਤਾਵਾਂ ਨੇ ਲਗਾਤਾਰ ਪਾਰਕਿੰਗ ਵਾਲਿਆਂ ਦੀ ਵੀ ਵਧੀ ਹੋਈ ਹੈ ਕਿ ਅਸੀਂ ਲੱਖਾਂ ਦਾ ਭੁਗਤਾਨ ਕਿੱਦਾਂ ਕਰਾਂਗੇ, ਸਾਡੀ ਦੋ ਗੱਡੀਆਂ ਦੀ ਜਿਹੜੀ ਜਗ੍ਹਾ ਵੈ ਉਹ ਆਲਰੇਡੀ ਜਿਹੜੀ ਹੈ ਸਮਾਪਤ ਹੋ ਚੁੱਕੀ ਹੈ। ਜਦੋਂ ਤੱਕ ਇਹ ਦਰਖਤ ਨਹੀਂ ਚੱਕੇ ਜਾਣਗੇ, ਉਦੋਂ ਤੱਕ ਅਸੀਂ ਇੱਥੇ ਪਾਰਕਿੰਗ ਹੁਣ ਨਹੀਂ ਲਵਾ ਸਕਦੇ। ਸੋ ਜਿੱਥੇ ਅਗਰ ਗੱਲ ਕਰੀਏ ਖੱਡਿਆਂ ਦੀ, ਉਸ ਦੇ ਨਾਲ ਨਾਲ ਜਾਮ ਦੀ, ਤੇ ਤੀਸਰੀ ਵੱਡੀ ਸਮੱਸਿਆ ਜਿਹੜੀ ਹੈ ਹੁਣ ਇਹ ਜਿਹੜੇ ਪੇੜ ਨੇ ਜੋ ਕਿ ਸੜਕਾਂ ਤੁਸੀਂ ਦੇਖ ਰਹੇ ਹੋ, ਇਹ ਹਜੇ ਪਤਾ ਨਹੀਂ ਕਿ ਕਦੋਂ ਚੱਕੇ ਜਾਣਗੇ। ਉਹ ਡਸਟਬਿਨ ਵੀ ਉਹਦੇ ਨਾਲ ਪਏ ਨੇ ਔਰ ਕਦੋਂ ਚੱਕੇ ਜਾਣਗੇ ਇਹ ਵਕਤ ਹੀ ਦੱਸੇਗਾ। ਬਹਿਰਹਾਲ ਇਹ ਜਿਹੜੀ ਵੱਡੀ ਸਮੱਸਿਆ ਹੈ ਇਹ ਇਸ ਸਮੇਂ Feroze Gandhi Market ਤੇ ਕੰਮ ਕਰਨ ਵਾਲੇ ਅਤੇ ਪਾਰਕਿੰਗ ਵਾਲਿਆਂ ਨੂੰ ਸਾਫ਼ ਤੌਰ ਤੇ ਆ ਰਹੀ ਹੈ। ਕੈਮਰਾ ਪਰਸਨ ਹਣੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।